ਕਹਿੰਦੇ ਨੇ, ਪਿਆਰ ਉਹੀ ਸੱਚਾ ਹੁੰਦਾ ਹੈ ਜਿਹੜਾ ਦੁੱਖ ਵਿੱਚ ਵੀ ਆਪਣੀ ਰੂਹ ਨਾਲ ਜੁੜਿਆ ਰਹੇ। ਅੱਜ ਦੀ ਕਹਾਣੀ ਸੱਸੀ ਤੇ ਪੁੰਨੂੰ ਦੀ, ਸਿੰਧ ਦੀ ਧਰਤੀ ਤੋਂ ਜੰਮੀ ਉਹ ਪ੍ਰੀਤ ਗਾਥਾ ਹੈ ਜਿਸ ਨੇ ਸਦੀਆਂ ਤੱਕ ਪੰਜਾਬ ਦੀ ਗੌਰੀ ਦੇ ਦਿਲ ਵਿੱਚ ਦਰਦ ਦਾ ਇੱਕ ਅਮਿੱਟ ਨਿਸ਼ਾਨ ਛੱਡਿਆ। 700 ਵਰ੍ਹੇ ਪਹਿਲਾਂ ਭੰਬੋਰ ਸ਼ਹਿਰ ਉੱਤੇ ਰਾਜਾ ਅਦਮ ਖਾਨ ਰਾਜ ਕਰਦਾ ਸੀ। ਰੱਬ ਦਾ ਇੱਕ ਨੇਕ ਬੰਦਾ ਸੀ, ਪਰ ਉਸ ਦੇ ਘਰ ਔਲਾਦ ਨਹੀਂ ਸੀ। ਰੱਬ ਅੱਗੇ ਬੇਨਤੀਆਂ ਕੀਤੀਆਂ ਤੇ ਅਖੀਰ ਇੱਕ ਧੀ ਜਨਮੀ। ਨਾਂ ਰੱਖਿਆ ਗਿਆ ਸੱਸੀ। ਪਰ ਕਿਸਮਤ ਦਾ ਫੈਸਲਾ ਪਹਿਲਾਂ ਹੀ ਲਿਖਿਆ ਸੀ। ਨਿਊਮੀਆਂ ਨੇ ਦੱਸਿਆ, ਇਹ ਕੁੜੀ ਜਵਾਨੀ ਵਿੱਚ ਇੱਕ ਮਨਚਲੇ ਨੌਜਵਾਨ ਪਿੱਛੇ ਮਰ ਜਾਵੇਗੀ। ਬਦਨਾਮੀ ਦੇ ਡਰ ਨਾਲ ਰਾਜੇ ਨੇ ਪਹਿਲਾਂ ਹੀ ਉਸ ਨੂੰ ਜ਼ਹਿਰ ਦੇਣਾ ਚਾਹਿਆ, ਪਰ ਮੋਹ ਮਾਇਆ ਵਿੱਚ ਆ ਕੇ ਉਸ ਨੇ ਇੱਕ ਸੰਦੂਕ ਵਿੱਚ ਬੰਦ ਕਰਕੇ ਦਰਿਆ ਸਿੰਧ ਵਿੱਚ ਰੋੜ੍ਹ ਦਿੱਤਾ। ਉਹ ਸੰਦੂਕ ਰੁੜ੍ਹਦਾ ਗਿਆ ਤੇ ਇੱਕ ਧੋਬੀ ਆਤਾ ਦੇ ਹੱਥ ਲੱਗਾ। ਅੰਦਰੋਂ ਇੱਕ ਬੱਚੀ ਅੰਗੂਠਾ ਚੁੰਘਦੀ, ਮਾਸੂਮ ਤੇ ਸੋਹਣੀ। ਔਲਾਦ ਰਹਿਤ ਧੋਬੀ ਜੋਧੇ ਨੇ ਉਸ ਨੂੰ ਆਪਣੀ ਧੀ ਵਾਂਗ ਪਾਲ ਲਿਆ। ਉਹ ਨਹੀਂ ਜਾਣਦੇ ਸਨ ਕਿ ਇਹ ਭੰਬੋਰ ਦੇ ਰਾਜੇ ਦੀ ਕੁੜੀ ਹੈ। ਸਾਲ ਬੀਤਦੇ ਗਏ, ਸੱਸੀ ਜਵਾਨ ਹੋ ਗਈ। ਉਸ ਦੀ ਸੁੰਦਰਤਾ ਦੀ ਚਰਚਾ ਘਰ ਘਰ ਹੋਣ ਲੱਗੀ। ਰਾਜੇ ਦੇ ਕੰਨਾਂ ਤੱਕ ਖ਼ਬਰ ਪਹੁੰਚ ਗਈ। ਜਦੋਂ ਮਹਿਲ ਬੁਲਾਇਆ ਗਿਆ, ਸੱਸੀ ਨੇ ਜਾਣ ਦੀ ਥਾਂ ਆਪਣੇ ਗਲ ਦਾ ਤਵੀਤ ਭੇਜਿਆ। ਰਾਜੇ ਨੇ ਉਹ ਤਵੀਤ ਵੇਖ ਕੇ ਪਛਾਣ ਲਿਆ, ਇਹ ਉਸ ਦੀ ਆਪਣੀ ਖੋਈ ਹੋਈ ਧੀ ਹੈ। ਭੰਬੋਰ ਵਿੱਚ ਇੱਕ ਰਸੋਈਆ ਸੌਦਾਗਰ ਦਾ ਮਹਿਲ ਸੀ, ਜਿੱਥੇ ਹਰ ਦੇਸ਼ ਦੇ ਸ਼ਹਿਜ਼ਾਦਿਆਂ ਦੀਆਂ ਤਸਵੀਰਾਂ ਸਜਾਈਆਂ ਗਈਆਂ ਸਨ। ਇੱਕ ਦਿਨ ਸੱਸੀ ਵੀ ਆਪਣੀਆਂ ਸਹੇਲੀਆਂ ਦੇ ਨਾਲ ਉੱਥੇ ਗਈ। ਜਦੋਂ ਉਸ ਦੀ ਨਿਗਾਹ ਇੱਕ ਤਸਵੀਰ ਤੇ ਪਈ, ਦਿਲ ਠਹਿਰ ਗਿਆ। ਉਹ ਤਸਵੀਰ ਸੀ ਮਕਰਾਨ ਦੇ ਸ਼ਹਿਜ਼ਾਦੇ ਪੁੰਨੂੰ ਦੀ ਤਸਵੀਰ। ਉਹ ਪਿਆਰ ਜੋ ਕਦੇ ਨਹੀਂ ਮਿਲਿਆ ਸੀ, ਇੱਕ ਤਸਵੀਰ ਨਾਲ ਸ਼ੁਰੂ ਹੋ ਗਿਆ। ਮਕਰਾਨ ਦੇ ਸੌਦਾਗਰ ਅਕਸਰ ਭੰਬੋਰ ਆਉਂਦੇ ਰਹਿੰਦੇ ਸਨ। ਉਹ ਸੱਸੀ ਦੇ ਹੁਸਨ ਦੀਆਂ ਕਹਾਣੀਆਂ ਪੰਨੂ ਤੱਕ ਲੈ ਜਾਂਦੇ। ਪੰਨੂ ਬਿਨਾਂ ਵੇਖੇ ਹੀ ਸੱਸੀ ਤੋਂ ਮੋਹਿਤ ਹੋ ਗਿਆ। ਇੱਕ ਦਿਨ ਆਪਣੇ ਮਾਪਿਆਂ ਤੋਂ ਚੋਰੀ-ਚੋਰੀ ਭੰਬੋਰ ਆ ਪਹੁੰਚਿਆ। ਸੱਸੀ ਦੇ ਪਿਓ ਕੋਲ ਨੌਕਰ ਬਣ ਗਿਆ। ਦੋਵੇਂ ਮਿਲੇ, ਪਿਆਰ ਦੀਆਂ ਰਾਤਾਂ ਜਾਗੀਆਂ ਤੇ ਭੰਬੋਰ ਦੀ ਹਵਾ ਵਿੱਚ ਮਹਿਕ ਛਾ ਗਈ। ਪਰ ਕਿਸਮਤ ਦੇ ਖੇਡ ਵੀ ਅਜੀਬ ਹੁੰਦੇ ਨੇ। ਪੰਨੂ ਦੇ ਭਰਾ ਉਸ ਨੂੰ ਲੱਭਦੇ ਆ ਗਏ। ਉਹਨਾਂ ਨੇ ਪੰਨੂ ਨੂੰ ਸ਼ਰਾਬ ਦੇ ਕੇ ਬੇਹੋਸ਼ ਕੀਤਾ, ਡਾਚੀ ਉੱਤੇ ਲੱਦ ਲਿਆ ਤੇ ਚੁੱਪਚਾਪ ਰਾਤੀਂ ਮਕਰਾਨ ਵੱਲ ਰਵਾਨਾ ਹੋ ਗਏ। ਸਵੇਰ ਹੋਈ, ਸੱਸੀ ਜਾਗੀ, ਪੁੰਨੂੰ ਗਾਇਬ ਸੀ। ਉਹਨੇ ਪੰਨੂ ਦਾ ਨਾਮ ਪੁਕਾਰਿਆ ਤੇ ਡਾਚੀ ਦੇ ਖੁਰਾਂ ਦੇ ਨਿਸ਼ਾਨ ਫੜਦੀ ਤਪਦੇ ਮਾਰੂਥਲ ਵਿੱਚ ਦੌੜ ਪਈ। ਰੇਤ ਤੱਤੀ ਸੀ, ਪੈਰ ਸੜ ਰਹੇ ਸਨ, ਪਰ ਸੱਸੀ ਦੀਆਂ ਅੱਖਾਂ ਵਿੱਚ ਸਿਰਫ਼ ਪੁੰਨੂੰ ਸੀ। ਉਹ ਚੀਕਦੀ-ਚੀਕਦੀ ਦੌੜੀ, "ਪੁੰਨੂੰ, ਪੁੰਨੂੰ!" ਅਖੀਰ ਉਹ ਥੱਕ ਕੇ ਡਿੱਗ ਪਈ ਤੇ ਉਸੇ ਰੇਤ ਵਿੱਚ ਆਪਣੇ ਪ੍ਰਾਣ ਤਿਆਗ ਦਿੱਤੇ। ਦੂਸਰੇ ਬੰਨੇ ਸਵੇਰੇ ਜਦ ਪੁੰਨੂੰ ਨੂੰ ਹੋਸ਼ ਆਇਆ, ਉਸ ਨੇ ਡਾਚੀ ਤੋਂ ਛਾਲ ਮਾਰ ਦਿੱਤੀ ਤੇ ਵਾਪਸ ਸਹਿਰਾ ਵੱਲ ਦੌੜ ਪਿਆ। ਉਹ ਵੀ ਸੱਸੀ ਦੇ ਕੋਲ ਜਾ ਪਹੁੰਚਿਆ ਤੇ ਉਸ ਦੀਆਂ ਬਾਹਾਂ ਵਿੱਚ ਸਦਾ ਲਈ ਸੌਂ ਗਿਆ। ਪੰਜਾਬ ਦੀ ਗੌਰੀ ਨੇ ਜਦ ਇਹ ਕਹਾਣੀ ਸੁਣੀ, ਉਸ ਦੇ ਦਿਲ ਵਿੱਚ ਇੱਕ ਦਰਦ ਪੈਦਾ ਹੋ ਗਿਆ। ਉਹ ਚਰਖਾ ਕੱਤਦੀ ਹੋਈ ਸੱਸੀ ਵਾਂਗ ਪੁੰਨੂੰ ਨੂੰ ਯਾਦ ਕਰਦੀ ਹੈ।
ਚਰਖਾ ਕਿਵੇਂ ਕੱਤਾਂ, ਮੇਰਾ ਮਨ ਪੁੰਨੂੰ ਵੱਲ ਧਿਆਵੇ। ਤ੍ਰਿੰਜਣ ਵਿੱਚ ਗੌਰੀਆਂ ਇਹ ਗੀਤ ਗਾਉਂਦੀਆਂ, ਸੱਸੀ ਪੁੰਨੂੰ ਦੀ ਕੂਕ ਦੁਬਾਰਾ ਜਿਉਂਦੀ ਰਹਿੰਦੀ ਹੈ। ਹਰ ਬੋਲ ਵਿੱਚ ਬਹਿਰਾ, ਹਰ ਹੰਝੂ ਵਿੱਚ ਕਹਾਣੀ। ਸੱਸੀ ਤੇਰੇ ਬਾਗ ਵਿੱਚ ਉਤਰੇ ਲੁਟੇਰੇ, ਬਲੋਚਾ ਜ਼ਾਲਮਾ ਸੁਣ ਵੈਣ ਮੇਰੇ। ਮਾਂ ਆਪਣੀ ਧੀ ਨੂੰ ਦਿਲਾਸਾ ਦਿੰਦੀ ਹੈ, ਜਾਂਦੇ ਪੁੰਨੂੰ ਨੂੰ ਜਾਣ ਦੇ ਧੀਏ, ਕੌਲੇ ਦੀ ਗਈ ਨਾ ਬਲਾ। ਪਰ ਸੱਸੀ ਨਹੀਂ ਰੁਕਦੀ, ਕਿਉਂਕਿ ਇਹ ਪਿਆਰ ਸੱਚਾ ਸੀ ਜੋ ਮੌਤ ਨਾਲ ਵੀ ਜੁੜਿਆ ਰਿਹਾ। ਸੱਸੀ ਤੇ ਪੁੰਨੂੰ, ਦੋ ਜਿੰਦਾਂ ਜੋ ਮਰ ਕੇ ਵੀ ਇੱਕ ਹੋ ਗਈਆਂ। ਉਹਨਾਂ ਦੀ ਪ੍ਰੇਮ ਦੀ ਕਹਾਣੀ ਅੱਜ ਵੀ ਪੰਜਾਬ ਦੀ ਗੌਰੀ ਦੇ ਹੋਠਾਂ ਤੇ ਗੀਤ ਬਣ ਕੇ ਜਿਉਂਦੀ ਹੈ ਤੇ ਅਸੀਂ Punjabi Kahani Duniya 'ਚ ਅਜਿਹੀਆਂ ਹੀ ਅਮਰ ਕਹਾਣੀਆਂ ਨੂੰ ਯਾਦ ਕਰਦੇ ਰਹਾਂਗੇ।